ਭਾਈ ਸਾਹਿਬ Bhai Mani Singh ji ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ ਜਾਰੀ ਸੀ। ਪਾਠ ਦਾ ਭੋਗ ਪਿਆ, ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ। ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ। ਐਸੇ ਮਨੁੱਖ ਸਰੀਰ ਦੇ ਹੁੰਦੇ ਹੋਇਆਂ ਸਰੀਰ ਨੂੰ ਰੱਖ ਕੇ ਵੀ ਕਿਧਰੇ ਭਰਮਣ ਕਰ ਸਕਦੇ ਨੇ। ਗੁਰੂ ਹਰ ਰਾਏ ਸਾਹਿਬ ਜੋ ਥੋੜਾ ਬਹੁਤ ਨਾਰਾਜ਼ ਹੋਏ ਬਾਬਾ ਰਾਮ ਰਾਏ ਤੇ, ਇੱਕ ਤੇ ਬਹੱਤਰ ਕਰਾਮਾਤਾਂ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ। ਦੂਸਰਾ, ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ, ਚਲੇ ਜਾਂਦੇ ਸਨ। ਇਹਨੂੰ ਰਵਿਦਾਸ ਇੰਜ ਕਹਿੰਦੇ ਨੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮੈਲ ਨਾ ਕੋ ਅਟਕਾਵੇ। ਹਰ ਗ੍ਰਹਿ ਨਛੱਤਰ ਦੇ ਮੇਰੇ ਮਹਿਰਮ ਨੇ। ਮਹਿਰਮ ਕਹਿੰਦੇ ਨੇ ਆਪਣੇ। ਤਰਸ ਪਿਆ ਮੈਂ ਰਹਿਮਤ ਹੋਈ, ਜਿਹੜੇ ਸਾਰੇ ਪੜ੍ਹਦੇ ਨੇ ਰਹਿਮਤ ਸ਼ਬਦ ਨਹੀਂ ਹੈ। ਤਰਸ ਪਿਆ ਮੈਂ ਰਹਿਮਤ ਹੋਈ। ਤਰਸ ਖਾਦਾ ਹੈ ਪਰਮਾਤਮਾ ਨੇ, ਪਰਮਾਤਮਾ ਸਾਡਾ ਆਪਣਾ ਹੋ ਗਿਆ। ਮਹਿਰਾਮ ਮਹਿਰਮ, ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲੇ। ਮਹਿਰਮ ਮੈਲ ਨਾ ਕੋ ਅਟਕਾਵੇ। ਰਵਿਦਾਸ ਕਹਿੰਦੇ ਨੇ ਸਭ ਮੇਰੇ ਮਹਿਰਮ ਨੇ, ਮੈਨੂੰ ਕਿਸੇ ਵੀ ਗ੍ਰਹਿ ਨਛੱਤਰ ਦੇ ਜਾਣ ਵਿੱਚ ਅਟਕ ਨਹੀਂ ਹੈ। ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ। ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ। ਸ਼ੰਕਰਾਚਾਰੀਆ, Adi Shankaracharya, ਬਨਾਰਸ ਦਾ ਰਾਜਾ ਗੁਜ਼ਰਿਆ ਸੀ, ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ 'ਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ। ਲੰਬੀ ਚੌੜੀ ਬਹਿਸ ਹੋ ਰਹੀ ਸੀ ਮੰਡਨ ਮਿਸ਼ਰ ਨਾਲ, ਉਸ ਕਰਕੇ ਇਹ ਇੱਕ ਲੰਬਾ ਚੌੜਾ ਇਤਿਹਾਸ ਹੈ। ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ। ਬਾਬਾ ਰਾਮ ਰਾਏ ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ। ਇੱਕ ਦਿਨ ਪਤਨੀ ਨੂੰ ਕਹਿਣ ਲੱਗੇ, ਮੈਂ ਸੱਤ ਦਿਨਾਂ ਬਾਅਦ ਆਵਾਂਗਾ, ਸ਼ਾਮ ਤੱਕ ਨਹੀਂ, ਜਿਵੇਂ ਮੈਂ ਘੰਟੇ ਦੋ ਘੰਟੇ ਚ ਆ ਜਾਂਦਾ, ਇਸ ਤਰ੍ਹਾਂ ਨਹੀਂ, ਤੂੰ ਸੱਤ ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੀਂ। ਸੂਖਸ਼ਮ ਸਰੀਰ ਦਾ ਸੰਬੰਧ ਤੇ ਟੁੱਟ ਗਿਆ, ਉਹ ਨਹੀਂ ਹੈ, ਅਸਥੂਲ ਪਿਆ। ਮਸੰਦ ਜੋ ਖਾਰ ਖਾਂਦੇ ਸਨ ਰਾਮ ਰਾਏ ਤੋਂ, ਤੇ ਸੋਚਦੇ ਸਨ ਇਹਦੇ ਹੁੰਦਿਆਂ ਗੁਰੂ ਬਣਨਾ ਸਾਡਾ ਬੜਾ ਔਖਾ ਹੈ, ਇਹਨੂੰ ਖਤਮ ਕਰੀਏ। ਤੋ ਪਤਾ ਹੈ ਕੀ ਹੈ, ਚਿਤਾ ਸਜਾ ਲਈ, ਅਰਥੀ ਬਣਾ ਲਈ ਤੇ ਲਿਟਾ ਦਿੱਤਾ। ਰਾਮ ਰਾਏ ਨੂੰ ਲੈ ਜਾਣ ਲੱਗੇ, ਪਤਨੀ ਰੋਂਦੀ ਪਈ ਏ, ਬਈ ਉਹਨਾਂ ਨੇ ਕਿਹਾ ਸੱਤਵੇਂ ਦਿਨ ਮੈਂ ਆ ਜਾਣਾ। ਉਹ ਇਸ ਤਰ੍ਹਾਂ ਕਰਦੇ ਹੁੰਦੇ ਨੇ, ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਹੇ ਹੋ। ਉਹ ਤੜਪਦੀ ਰਹਿ ਗਈ, ਉਹ ਲੈ ਗਏ ਸ਼ਮਸ਼ਾਨ ਘਾਟ, ਅੱਗ ਲਾ ਦਿੱਤੀ, ਅੱਧਾ ਸਰੀਰ ਜਲ ਗਿਆ। ਉਦੋਂ ਸੂਖਸ਼ਮ ਸਰੀਰ ਵਾਪਸ ਆਇਆ, ਕਿਧਰੇ ਖਬਰ ਪਹੁੰਚ ਗਈ ਉਹਨਾਂ ਨੂੰ।
ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ, ਅੱਧੇ ਤੋਂ ਜ਼ਿਆਦਾ ਜਲ ਗਿਆ ਸੀ। ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ ਰਾਮ ਰਾਏ, ਐ ਮਸੰਦੋ, ਤੁਸੀਂ ਮੈਨੂੰ ਜ਼ਿੰਦਾ ਜਲਾਇਆ, ਕਲਗੀਧਰ ਤੁਹਾਨੂੰ ਜ਼ਿੰਦਾ ਜਲਾਏਗਾ। ਇਹ ਇਤਿਹਾਸ ਹੈ। ਇਹ ਇਤਿਹਾਸ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਹਰਾਦੂਨ ਦੇ ਜ਼ਿੰਦਾ ਜਲਾਇਆ। ਦੁਸ਼ਟ ਹੋ ਗਏ ਸਨ, ਬੜੇ ਜ਼ਾਲਮ ਹੋ ਗਏ ਸਨ। ਰਾਮ ਰਾਏ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ, ਨਿਰਲੇਪ ਹੋ ਜਾਂਦਾ ਸੀ। ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਨੇ, ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ। ਮਨਸੂਰ ਨੂੰ ਸੂਲੀ ਤੇ ਚਾੜਿਆ ਜਾ ਰਿਹਾ, ਮੁਸਕਰਾਉਂਦਾ ਹੀ ਰਿਹਾ। ਬੰਦ ਬੰਦ ਕਟੇ ਜਾ ਰਹੇ ਨੇ ਮਨੀ ਸਿੰਘ ਦੇ, ਪਾਠ ਕਰਦੇ ਰਹੇ, ਪਾਠ ਕਰਦੇ ਰਹੇ। ਉਬਲਦੀ ਦੇਗ ਦੇ ਚ ਬੈਠੇ ਨੇ, ਤੱਤੀ ਤਵੀ ਤੇ ਬੈਠੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ। ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਨ ਹੈ ਮਨੁੱਖ, ਇਹ ਸਰੀਰ ਮਿਲਦਾ ਰਹੇਗਾ, ਮਿਲਦਾ ਰਹੇਗਾ। ਜੁਗ ਜੁਗ ਮੇਲ ਸਰੀਰ ਕਾ ਵਾਸਨਾ ਬੱਧਾ ਆਵੇ ਜਾਏ, ਤੇ ਦੁੱਖ ਸੁੱਖ ਦੇ ਚ ਜਨਮ ਬਤੀਤ ਕਰਦਾ ਰਹੇਗਾ। ਜੰਮੇਗਾ, ਮਰੇਗਾ, ਤਰ੍ਹਾਂ ਤਰ੍ਹਾਂ ਦੁੱਖ ਭੋਗੇਗਾ, ਸੁੱਖ ਵੀ ਭੋਗੇਗਾ, ਕਦੀ ਦਿਨ ਤੇ ਕਦੀ ਰਾਤ। ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ? ਜੋਤੀ ਜੋਤ ਰਲੀ, ਜਿਸ ਦਿਨ ਸੂਖਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚ ਲੀਨ ਹੋ ਜਾਏਗਾ, ਉਸ ਤੋਂ ਪਹਿਲੇ ਨਹੀਂ, ਇਹ ਚੱਲਦਾ ਰਹੇਗਾ। ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਨੇ। ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਕਾਰ ਨੇ। ਸਭ ਤੋਂ ਵੱਡਾ ਦੁੱਖ ਜਨਮ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦਿਸ ਲੰਮੇ। ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ ਮਰਦਾ ਹੈ, ਜੰਮਦਾ ਹੈ ਮਰਦਾ ਹੈ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦਵਾਰ। ਇਹ ਉਦੋਂ ਆਉਂਦਾ ਹੈ ਜਦ ਧੁਨ ਨਾਭੀ ਤੱਕ ਪਹੁੰਚਦੀ ਹੈ, ਨਾਫ ਪੂਰੀ ਖੁੱਲ ਜਾਂਦੀ ਹੈ, ਸਰੀਰ ਜ਼ਿੰਦਾ ਰਹਿੰਦਾ ਹੈ, ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ, ਕਾਮਨਾਵਾਂ ਦੀ ਮੌਤ ਹੋ ਜਾਂਦੀ ਹੈ, ਚਿੰਤਾਵਾਂ ਦੀ ਮੌਤ ਹੋ ਜਾਂਦੀ ਹੈ, ਪਾਪਾਂ ਦੀ ਮੌਤ ਹੋ ਜਾਂਦੀ ਹੈ, ਦੁੱਖਾਂ ਦੀ ਮੌਤ ਹੋ ਜਾਂਦੀ ਹੈ। ਇਹ ਮਨ ਜੋਤ ਸਰੂਪ ਜੋਤ ਦੇ ਚ ਲੀਨ ਹੋ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਯਾਤਰਾ ਸੰਪੂਰਨ ਹੋ ਜਾਂਦੀ ਹੈ। ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ। ਸਰੀਰ ਦੇ ਤਲ ਤੇ ਤੇ ਜ਼ਿੰਦਾ ਹੈ ਪਰ ਮੁਕਤ ਹੋ ਗਿਆ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਸਾਨੂੰ ਪ੍ਰਭੂ ਨੇ ਨਾਫ ਦਿੱਤੀ ਹੈ, ਪਵਨ ਦਿੱਤੀ ਹੈ। ਇਸ ਪਵਨ ਦੇ ਨਾਲ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪ ਸਕਦੇ ਹਾਂ ਤੇ ਧਿਆਨ ਕਰਕੇ ਇਸ ਧੁਨ ਨੂੰ ਵਾਪਸ ਲੈ ਜਾ ਸਕਦੇ ਹਾਂ ਔਰ ਗਹਿਰਾਈ ਨਾਲ ਸੁਣ ਸਕਦੇ ਹਾਂ। ਜਿਸ ਦਿਨ ਇਹ ਆਪਣੇ ਕੇਂਦਰ ਤੇ ਧੁਨ ਚਲੀ ਗਈ, ਜਨਮ ਮਰਨ ਮਿਟ ਜਾਣਗੇ, ਮਨੁੱਖ ਨਿਰਲੇਪ ਹੋ ਜਾਏਗਾ, ਸੂਖਸ਼ਮ ਦਾ ਸੰਬੰਧ ਅਸਥੂਲ ਨਾਲ ਟੁੱਟ ਜਾਏਗਾ। ਇਤਨੀਆਂ ਸੇਵਾਵਾਂ ਇਸ ਵਕਤ ਪ੍ਰਵਾਨ ਕਰਨੀਆਂ। ਸਾਰਿਆਂ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।